ਗੱਲ ਕਰ ਲਈਏ ਬਿਆਸ ਦਰਿਆ ਦੇ ਵਿੱਚ ਚਾਰ ਨੌਜਵਾਨ ਕਿੱਥੇ ਦਰਿਆ ਏ, ਤਸਵੀਰਾਂ ਸਭ ਨੂੰ ਪਤਾ ਹੈ ਅਸਤ ਘਾਟ ਕਿੱਥੇ ਆ, ਉਹ ਕਿੱਡੀ ਦੂਰ ਦਰਿਆ, ਮੂਰਤੀ ਪ੍ਰਵਾਹ ਕਰਨ ਆਏ ਵਿਸਰਜਨ ਕੋਈ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਆ ਜਾਂਦੇ ਆ ਨਹਾਉਣ, ਕਿੱਡੀ ਦੂਰ ਨਹਾਉਣ ਆਉਂਦੇ ਆ। ਨਹਾਉਣ ਦੇ ਵਿੱਚ ਵੇਖੋ ਤੁਸੀਂ ਕਿੱਥੇ ਚਲ ਜਾਂਦੇ ਆ। ਚਾਰ ਮੁੰਡੇ ਨੌਜਵਾਨ, ਉਮਰ ਤਕਰੀਬਨ 18 ਤੋਂ 22 ਸਾਲ ਦੇ ਵਿੱਚ, ਚਾਰੇ ਜਿਹੜੇ ਨੌਜਵਾਨ ਰੁੜ ਚੁੱਕੇ ਨੇ। ਗੋਤਾਖੋਰ ਜਿਹੜੇ ਭਾਲ 'ਚ ਜਾਰੀ ਸੀ, ਹੁਣ ਹੋਰ ਗੋਤਾਖੋਰ ਆ ਰਹੇ ਨੇ। ਪੁਲਿਸ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ। ਸੀਐਮ ਸਾਹਿਬ ਵੱਲੋਂ ਜਿਹੜੇ ਫੌਰਨ ਹੁਕਮ ਦੇ ਦਿੱਤੇ ਗਏ ਨੇ ਕਿ ਜਿਹੜੀ ਤੁਰੰਤ ਇਸ ਚੀਜ਼ ਦੇ ਉੱਤੇ ਤੇ ਜਿਹੜੀ ਕਾਰਵਾਈ ਕੀਤੀ ਜਾਵੇ। ਜਿਹੜਾ ਅੱਗੇ ਜਿਹੜਾ ਦਰਿਆ ਅੱਗੇ ਤੱਕ ਜਾਂਦਾ ਹੈ, ਇੱਥੋਂ 15 ਕਿਲੋਮੀਟਰ ਦੇ ਕਰੀਬ ਵੇਖ ਆਏ ਆ, ਇਹ ਨਹੀਂ ਪਤਾ ਲੱਗਾ ਜਿਹੜਾ ਦਰਿਆ ਅੱਗੇ ਜਾਂਦਾ ਹੈ ਕਿ ਉਸ ਤੋਂ ਵੀ ਜਿਹੜੇ ਨੌਜਵਾਨਾਂ ਦੀ ਭਾਲ ਜਿਹੜੀ ਕਰ।